ਮੂਸੇਵਾਲਾ ਦੇ ਫੈਨਸ ਦੇ ਲਈ ਵੱਡੀ ਖੁਸ਼ਖਬਰੀ, ਜਲਦ ਹੀ ਰਿਲੀਜ਼ ਹੋਵੇਗਾ ਨਵਾਂ ਗਾਣਾ। ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਜਲਦ ਹੀ ਮਰਹੂਮ ਗਾਇਕ ਦਾ ਨਵਾਂ ਗੀਤ ਰਿਲੀਜ਼ ਹੋਣ ਜਾ ਰਿਹਾ ਹੈ। ਇਸ ਬਾਰੇ ਸਿੱਧੂ ਦੇ ਪੁਰਾਣੇ ਸਾਥੀ ਸਨੀ ਮੋਲਟਨ ਨੇ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਦੱਸ ਦਈਏ ਕਿ ਸਨੀ ਮੋਲਟਨ ਅਤੇ ਬਿਗ ਬਰਡ ਸਿੱਧੂ ਮੂਸੇਵਾਲਾ ਦੇ ਨਾਲ ਕਈ ਗੀਤਾਂ ਦੇ ਵਿੱਚ ਕੰਮ ਕਰ ਚੁੱਕੇ ਨੇ। ਦਰਅਸਲ ਸਨੀ ਮੋਲਟਨ ਦੀ ਇੱਕ ਇੰਸਟਾਗ੍ਰਾਮ ਪੋਸਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਉਸਨੇ ਇਸ ਪੋਸਟ ਦੇ ਵਿੱਚ ਉਸਨੇ ਇੱਕ ਰੀਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ Brampton ਅਤੇ mansa ਦੇ ਵਿੱਚ ਤੂਫਾਨ ਆਉਣ ਦਾ ਇਸ਼ਾਰਾ ਕਰਦਿਆਂ ਦੋਹਾਂ ਥਾਵਾਂ ਦਾ ਤਾਪਮਾਨ ਦਰਸਾਇਆ ਗਿਆ। ਇਸ ਉੱਪਰ ਲਿਖਿਆ ਹੈ, "Scary hots alert, nowhere is safe." ਇਸ ਨਾਲ ਸਨੀ ਮੋਲਟਨ ਨੇ ਲਿਖਿਆ ਹੈ ਕਿ ਜੇਕਰ ਤੁਸੀਂ ਮੇਰੇ ਵੀਰ ਸਿੱਧੂ ਮੂਸੇਵਾਲਾ ਦੇ ਨਵੇਂ ਗਾਣੇ ਲਈ ਤਿਆਰ ਹੋ ਤਾਂ ਇਸ ਪੋਸਟ ਤੇ ਇੱਕ ਲੱਖ ਕਮੈਂਟ ਕਰੋ। ਪੋਸਟ ਤੇ ਇੱਕ ਲੱਖ ਕਮੈਂਟ ਪੂਰੇ ਹੁੰਦਿਆਂ ਹੀ ਇਸ ਦਾ ਪੋਸਟਰ ਜਾਰੀ ਕਰ ਦਿੱਤਾ ਜਾਏਗਾ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਤੇ ਸਨੀ ਮੋਲਟਨ ਕਈ ਗਾਣਿਆਂ ਦੇ ਵਿੱਚ ਇਕੱਠੇ ਕੰਮ ਕਰ ਚੁੱਕੇ ਨੇ। ਸਨੀ ਮੋਲਟਨ ਅਕਸਰ ਸਿੱਧੂ ਮੂਸੇਵਾਲਾ ਨੂੰ ਯਾਦ ਕਰਦੇ ਰਹਿੰਦੇ ਨੇ। ਇਹੀ ਨਹੀਂ, ਮੂਸੇਵਾਲਾ ਦੀ ਤਸਵੀਰ ਵੀ ਉਹਨਾਂ ਨੇ ਡੀਪੀ ਦੇ ਵਜੋਂ ਆਪਦੇ ਇੰਸਟਾਗ੍ਰਾਮ ਅਕਾਊਂਟ ਤੇ ਲਾਈ ਹੋਈ ਹੈ। ਕਈ ਗੀਤ ਉਹਨਾਂ ਨੇ ਇਕੱਠੇ ਗਾਏ ਨੇ, ਜਿਵੇਂ Level, Never Four, Just Listen। ਇਹ ਗੀਤ ਬਹੁਤ ਹੀ ਹਿੱਟ ਹੋਏ ਨੇ ਤਾਂ ਇਹਨਾਂ ਗਾਣਿਆਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਵੀ ਦਿੱਤਾ। ਤਾਂ ਹਾਲੀ ਦੀ ਘੜੀ ਇਹ ਪੋਸਟ ਸਭ ਨੂੰ ਐਕਸਾਈਟਿਡ ਕਰ ਰਹੀ ਹੈ ਕਿ ਮੂਸੇਵਾਲਾ ਦਾ ਗੀਤ ਜਿਹੜਾ ਕਦੋਂ ਆਊਗਾ, ਤੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਲੋਕ ਮੈਸੇਜਸ ਕਰਨਾ ਸ਼ੁਰੂ ਹੋ ਗਏ ਨੇ, ਕਮੈਂਟ ਕਰ ਰਹੇ ਨੇ ਕਿ ਕਦੋਂ ਜਿਹੜਾ ਆਵੇ। ਤਾਂ ਦੱਸ ਦਈਏ ਕਿ ਇਸ ਗੀਤ ਦੀ ਜਿਹੜੀ ਉਹਨਾਂ ਨੇ ਕਿਹਾ ਕਿ ਤੁਸੀਂ ਕਮੈਂਟ ਕਰੋ, ਤਾਂ ਇਸ ਵੇਲੇ ਜੇਕਰ ਜਾਣਕਾਰੀ ਸਾਂਝੀ ਕੀਤੀ ਜਾਵੇ ਤਾਂ ਇੱਕ ਲੱਖ ਤੋਂ ਪਾਰ ਲੋਕਾਂ ਦੇ ਕਮੈਂਟ ਵੀ ਹੋ ਚੁੱਕੇ ਨੇ, ਉਹ ਵੀ ਨੌਂ ਘੰਟਿਆਂ ਦੇ ਵਿੱਚ। ਤਾਂ ਹੋ ਸਕਦਾ ਜਲਦ ਹੀ ਇਸ ਗੀਤ ਦਾ ਪੋਸਟਰ ਸਾਹਮਣੇ ਆਵੇ।